ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Important vlog ਹੈ ਤੇ ਅੱਜ ਦੇ ਵਲੌਗ ਦੇ ਵਿੱਚ ਗੱਲ ਕਰਨੀ ਹੈ ਕੈਨੇਡਾ ਦੇ ਅਸਾਇਲਮ ਦੇ ਪ੍ਰੋਸੈਸ ਨੂੰ ਲੈ ਕੇ। ਵਿਜ਼ਟਰ ਜਾਂ Tourist Visa ਤੇ ਜਦੋਂ ਅਸੀਂ ਇੱਥੋਂ ਜਾਂਦੇ ਹਾਂ ਆਊਟਸਾਈਡ ਕੈਨੇਡਾ ਤੋਂ ਕੈਨੇਡਾ ਦੇ ਲਈ, ਤਾਂ ਉਸ ਕੰਡੀਸ਼ਨ ਦੇ ਵਿੱਚ ਅਸਾਇਲਮ ਅਪਲਾਈ ਕਰਨਾ ਕਿੰਨਾ ਕੁ ਸਹੀ ਹੈ ਜਾਂ ਅਸਾਇਲਮ ਅਪਲਾਈ ਨਹੀਂ ਕਰਨਾ ਚਾਹੀਦਾ? ਅਸਾਇਲਮ ਅਗਰ ਆਪਾਂ ਅਪਲਾਈ ਕਰ ਦਿੰਨੇ ਆ ਤਾਂ ਕੀ ਆਪਣਾ ਪਰਿਵਾਰ ਅਸੀਂ ਕੈਨੇਡਾ ਸੱਦ ਸਕਦੇ ਹਾਂ, ਉਹਨਾਂ ਨੂੰ ਪੀਆਰ ਕਰਾ ਸਕਦੇ ਹਾਂ, ਉਹਨਾਂ ਦੀ ਪੀਆਰ ਲਗਾ ਸਕਦੇ ਹਾਂ? ਇਹ ਵੀ ਇੱਕ ਕੁਐਸਚਨ ਹੈ। ਉਸ ਤੋਂ ਬਾਅਦ ਅਸਾਇਲਮ ਦਾ ਪ੍ਰੋਸੈਸ ਕੀ ਹੁੰਦਾ ਹੈ, ਏਅਰਪੋਰਟ ਤੋਂ ਲੈ ਕੇ ਅਸਾਇਲਮ ਅਪਲਾਈ ਹੋਣ ਤੇ ਪੀਆਰ ਤੱਕ ਦਾ ਪੂਰਾ ਪ੍ਰੋਸੈਸ ਜਿਹੜਾ ਹੈ ਉਹ ਅੱਜ ਦੇ ਵੀਡੀਓ ਦੇ ਵਿੱਚ ਸਮਝਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਦੇ ਵਿੱਚ ਜੇਕਰ ਤੁਸੀਂ ਅਸਾਇਲਮ ਅਪਲਾਈ ਕਰਦੇ ਹੋ ਤਾਂ ਦੋ ਤਰੀਕੇ ਨਾਲ ਮੋਸਟਲੀ ਅਸਾਇਲਮ ਜਿਹੜਾ ਉਹ ਅਪਲਾਈ ਕੀਤਾ ਜਾਂਦਾ। ਇੱਕ ਇਨਲੈਂਡ, ਯਾਨੀ ਕਿ ਕੈਨੇਡਾ ਦੇ ਅੰਦਰੋਂ ਰਹਿ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਇੱਕ ਜਦੋਂ ਤੁਸੀਂ ਏਅਰਪੋਰਟ ਤੇ ਪਹੁੰਚਦੇ ਹੋ ਤਾਂ ਏਅਰਪੋਰਟ ਤੇ ਤੁਹਾਡੇ ਤੋਂ ਜਦੋਂ ਕੁਐਸਚਨਿੰਗ ਹੁੰਦੀ ਆ, ਉਸ ਸਮੇਂ ਦੇ ਉੱਤੇ ਤੁਸੀਂ ਅਸਾਇਲਮ ਅਪਲਾਈ ਕਰਦੇ ਹੋ। ਪਿਛਲੇ ਦਿਨਾਂ ਦੇ ਵਿੱਚ ਖਬਰਾਂ ਖੂਬ ਸੁਰਖੀਆਂ ਦੇ ਵਿੱਚ ਰਹੀਆਂ ਕਿ ਫੜ ਫੜ ਕੇ ਅਸਾਇਲਮ ਜਿਹੜਾ ਉਹ ਕਰਵਾਇਆ ਜਾ ਰਿਹਾ ਹੈ। ਜ਼ਬਰਦਸਤੀ ਲੋਕਾਂ ਨੂੰ ਕਿਹਾ ਜਾ ਰਿਹਾ ਜਾਂ ਤਾਂ ਅਸਾਇਲਮ ਅਪਲਾਈ ਕਰ ਲਓ ਜਾਂ ਫਿਰ ਤੁਹਾਨੂੰ ਡਿਪੋਰਟ ਕਰ ਦਾਂਗੇ। ਖਾਸ ਕਰਕੇ ਵਿਜ਼ਟਰ ਤੇ Tourist Visa ਵਾਲੇ ਜਿਹੜੇ ਆ, ਉਹਨਾਂ ਨੂੰ ਖਾਸੀ ਪਰੇਸ਼ਾਨੀ ਏਅਰਪੋਰਟ ਤੇ ਆਈ ਹੈ। ਹੁਣ ਦਰਅਸਲ ਕੀ ਪੂਰਾ ਪ੍ਰੋਸੈਸ ਹੁੰਦਾ ਹੈ, ਇਹ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੇ ਦੋ ਤਰੀਕੇ ਹੁੰਦੇ ਅਸਾਇਲਮ ਦੇ, ਇਹਦੇ ਵਿੱਚੋਂ ਆਪਾਂ ਪਹਿਲਾ ਤਰੀਕਾ ਜਿਹੜਾ ਉਹ ਅੱਜ ਦੀ ਵੀਡੀਓ ਸਿਰਫ ਡਿਸਕਸ ਕਰਾਂਗੇ ਕਿ ਜੇਕਰ ਤੁਸੀਂ ਏਅਰਪੋਰਟ ਤੇ ਜਾਂਦੇ ਹੋ, ਉਸ ਤੋਂ ਬਾਅਦ ਤੁਹਾਡਾ ਪ੍ਰੋਸੈਸ ਕਿੱਦਾਂ ਸ਼ੁਰੂ ਹੁੰਦਾ ਅਸਾਇਲਮ ਵਾਲਾ ਕੇਸ। ਦਰਅਸਲ ਜਦੋਂ ਆਪਾਂ ਕੈਨੇਡਾ ਲੈਂਡ ਕਰਦੇ ਹਾਂ, ਉਸ ਤੋਂ ਬਾਅਦ ਸਾਡੇ ਤੋਂ Immigration ਹੁੰਦਾ ਹੈ। Immigration ਜਿਹੜੇ ਉੱਥੇ ਸੀਬੀਐਸਏ ਦੇ ਅਧਿਕਾਰੀ ਹੈ ਏਅਰਪੋਰਟ ਦੇ ਉੱਤੇ, ਉਹ ਤੁਹਾਡੇ ਤੋਂ ਇੰਟਰੋਗੇਸ਼ਨ ਸ਼ੁਰੂ ਕਰਦੇ ਆ, ਤੁਹਾਡੇ ਤੋਂ ਪੁੱਛ ਗਿੱਛ ਸ਼ੁਰੂ ਕਰਦੇ ਆ। ਜਦੋਂ ਪੁੱਛ ਗਿੱਛ ਸ਼ੁਰੂ ਕਰਦੇ ਆ, ਸਾਰਿਆਂ ਤੋਂ ਜ਼ਰੂਰੀ ਨਹੀਂ ਕੀਤੀ ਜਾਵੇ, ਕਈਆਂ ਤੋਂ ਨਹੀਂ ਵੀ ਕੀਤੀ ਜਾਂਦੀ, ਕਈ ਸੇਫਲੀ ਨਿਕਲ ਜਾਂਦੇ ਨੇ, ਪਰ ਕਈ ਜਿਹੜੇ ਆ ਉਹਨਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਭਈ ਤੁਸੀਂ ਜੈਨੂਅਨ ਨਹੀਂ ਹੈਗੇ, ਤੁਸੀਂ ਇੱਥੇ ਆ ਕੇ ਇੱਥੋਂ ਵਾਪਸ ਨਹੀਂ ਜਾਣਾ ਹੈਗਾ, ਜਾਂ ਤਾਂ ਤੁਸੀਂ ਡਿਪੋਰਟ ਹੋ ਜਾਓ ਜਾਂ ਫਿਰ ਤੁਸੀਂ ਅਸਾਇਲਮ ਅਪਲਾਈ ਕਰ ਲਓ। ਹੁਣ ਜੇਕਰ ਕੋਈ ਬੰਦਾ ਕਹਿੰਦਾ ਜੀ ਮੈਂ ਅਸਾਇਲਮ ਅਪਲਾਈ ਕਰਨਾ ਹੈ, ਜਾਂ ਫਿਰ ਕੋਈ ਬੰਦੇ ਨੂੰ ਕਿਹਾ ਜਾਂਦਾ ਕਿ ਅਸਾਇਲਮ ਅਪਲਾਈ ਕਰ ਦੇ, ਤਾਂ ਉਹਦਾ ਪ੍ਰੋਸੈਸ ਸ਼ੁਰੂ ਕਿਸ ਤਰ੍ਹਾਂ ਹੁੰਦਾ ਹੈ? ਦਰਅਸਲ ਏਅਰਪੋਰਟ ਤੇ ਸਭ ਤੋਂ ਪਹਿਲਾਂ ਜਦੋਂ ਤੁਸੀਂ ਕਹਿੰਦੇ ਹੋ ਜੀ ਅਸੀਂ ਅਸਾਇਲਮ ਅਪਲਾਈ ਕਰਨਾ ਚਾਹੁੰਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਇੱਕ ਸਾਈਡ ਤੇ ਲੈ ਕੇ ਜਾਂਦੇ ਆ, ਆਫੀਸਰ, ਤੇ ਉੱਥੇ ਤੁਹਾਡੀ ਲਗਭਗ 2-3 ਘੰਟੇ ਤੋਂ ਲੈ ਕੇ 5-6 ਘੰਟੇ ਤੇ ਕਈ ਵਾਰੀ ਸਾਰਾ ਦਿਨ ਨਿਕਲ ਜਾਂਦਾ ਹੈ। ਇੰਨੀ ਇੰਟਰੋਗੇਸ਼ਨ ਤੇ ਉਸ ਤੋਂ ਬਾਅਦ ਪੁੱਛਗਿੱਛ ਦੇ ਨਾਲ ਨਾਲ ਤੁਹਾਡੇ ਤੋਂ ਸਵਾਲ ਜਵਾਬ ਦੇ ਨਾਲ ਨਾਲ ਤੁਹਾਡੇ ਤੋਂ ਖੂਬ ਸਾਰੇ ਸਾਈਨ ਵਗੈਰਾ ਵੀ ਡਾਕੂਮੈਂਟਸ ਦੇ ਉੱਤੇ ਕਰਵਾਏ ਜਾਂਦੇ ਆ। ਉਸ ਤੋਂ ਬਾਅਦ ਉੱਥੋਂ ਤੁਹਾਨੂੰ ਰਿਫਿਊਜੀ ਆਈਡੀ ਜਿਹੜੀ ਆ ਉਹ ਦੇ ਦਿੱਤੀ ਜਾਂਦੀ ਹੈ, ਜੋ ਤੁਸੀਂ ਰਿਫਿਊਜੀ ਆਈਡੀ ਲੈ ਕੇ ਆਪਣਾ ਜਿਹੜਾ ਏਅਰਪੋਰਟ ਹੈ ਉਹਨੂੰ ਐਗਜ਼ਿਟ ਕਰ ਜਾਂਦੇ ਹੋ ਤੇ ਕੈਨੇਡਾ ਦੇ ਇਨ ਹੋ ਜਾਂਦੇ ਹੋ। ਕਈਆਂ ਦੀ ਰਿਫਿਊਜੀ ਆਈਡੀ ਇਹ ਵੀ ਕਿਹਾ ਜਾਂਦਾ ਕਿ ਜੀ ਤੁਹਾਡਾ ਅਸਾਇਲਮ ਹੋ ਗਿਆ ਅਪਲਾਈ ਤੇ ਹੁਣ ਤੁਹਾਡੀ ਜਿਹੜੀ ਰਿਫਿਊਜੀ ਆਈਡੀ ਹੈ ਉਹ ਤੁਹਾਡੇ ਐਡਰੈਸ ਦੇ ਉੱਤੇ ਪਹੁੰਚ ਜਾਵੇਗੀ। ਹੁਣ ਇਹ ਦੋ ਦੋ ਤਰੀਕੇ ਨਾਲ ਰਿਫਿਊਜੀ ਆਈਡੀ ਦਰਅਸਲ ਦਿੱਤੀ ਜਾਂਦੀ ਹੈ। ਹੁਣ ਜਿਹੜਾ ਰਿਫਿਊਜੀ ਆਈਡੀ ਤੋਂ ਬਾਅਦ ਤੁਹਾਡਾ ਪ੍ਰੋਸੈਸ ਸ਼ੁਰੂ ਹੁੰਦਾ ਹੈ, ਤੁਸੀਂ ਉਹ ਰਿਫਿਊਜੀ ਆਈਡੀ ਲੈ ਕੇ ਐਡਵੋਕੇਟ ਨੂੰ ਮਿਲਦੇ ਹੋ, ਵਕੀਲ ਨੂੰ ਮਿਲਦੇ ਹੋ, ਲਾਇਰ ਨੂੰ ਮਿਲਦੇ ਹੋ। ਲਾਇਰ ਜਿਹੜਾ ਉਹ ਤੁਹਾਡੀ ਫਾਈਲ ਜਿਹੜੀ ਅੱਗੇ ਦੀ ਪ੍ਰੋਸੀਡ ਕਰਦਾ ਹੈ। ਉਹ ਫਿਰ ਕੀ ਕਰਦਾ ਹੈ ਕਿ ਵਿਦਇਨ 45 ਡੇਜ਼, ਯਾਨੀ 45 ਦਿਨ ਦੇ ਵਿੱਚ ਵਿੱਚ ਮੋਸਟਲੀ ਕੀ ਹੁੰਦਾ ਹੈ ਕਿ ਉਹ ਤੁਹਾਡੀ ਸਟੋਰੀ ਸਬਮਿਟ ਕਰਦਾ ਹੈ, ਯਾਨੀ ਕਿ ਤੁਸੀਂ ਕਿਉਂ ਅਸਾਇਲਮ ਅਪਲਾਈ ਕਰਨਾ, ਤੁਹਾਨੂੰ ਕਿਉਂ ਆਪਣੀ ਕੰਟਰੀ ਤੋਂ ਖਤਰਾ, ਜਾਂ ਫਿਰ ਪੂਰੀ ਇੱਕ ਸਟੋਰੀ, ਭਾਵੇਂ ਉਹ ਸੱਚੀ ਹੋਵੇ ਭਾਵੇਂ ਉਹ ਝੂਠੀ ਹੋਵੇ, ਬਣਾ ਕੇ ਤੇ ਉਹ ਪੇਸ਼ ਕਰਨੀ ਹੁੰਦੀ ਹੈ। ਹੁਣ ਇਹਦੇ ਵਿਦਇਨ ਜਿਹੜਾ ਉਹ ਦੋ ਕੰਮ ਹੋਰ ਹੁੰਦੇ ਆ, ਇੱਕ ਤੁਹਾਡਾ ਮੈਡੀਕਲ ਕਰਵਾਇਆ ਜਾਂਦਾ ਹੈ, ਦੂਜਾ ਵੈਲਫੇਅਰ ਦਾ ਇੱਕ ਕਹਿ ਸਕਦਾ ਕਿ ਵੈਲਫੇਅਰ ਦੇ ਵਿੱਚ ਤੁਸੀਂ ਜਾ ਕੇ ਸਬਮਿਟ ਕਰਨਾ ਹੁੰਦਾ ਵੈਲਫੇਅਰ, ਤੇ ਉਹਦਾ ਤੁਹਾਨੂੰ ਹਰ ਮਹੀਨੇ ਤਕਰੀਬਨ $870 ਦੇ ਤਕਰੀਬ ਜਾਂ $72 ਦੇ ਕਰੀਬ ਜਿਹੜਾ ਉਹ ਕੰਪਨਸੇਸ਼ਨ ਜਿਹੜਾ ਉਹ ਮਿਲਦਾ ਰਹਿੰਦਾ ਹੈ ਰਿਫਿਊਜੀ ਦੇ ਮਾਮਲੇ ਦੇ ਵਿੱਚ। ਹੁਣ ਇਹ ਪ੍ਰੋਸੈਸ ਜਿਹੜਾ ਉਹ ਪੂਰਾ ਚੱਲਦਾ ਹੈ ਤੇ ਉਸ ਤੋਂ ਬਾਅਦ ਜਦੋਂ ਇਹ ਸਾਰਾ ਹੋ ਜਾਂਦਾ, ਫਿਰ ਤੁਹਾਨੂੰ ਵਰਕ ਪਰਮਿਟ ਜਿਹੜਾ ਉਹ ਜਦੋਂ ਤੁਹਾਡੀ ਸਟੋਰੀ ਸਬਮਿਟ ਹੋ ਜਾਂਦੀ ਹੈ, ਉਸ ਤੋਂ ਬਾਅਦ ਮੈਡੀਕਲ ਤੇ ਸਟੋਰੀ ਸਬਮਿਸ਼ਨ ਤੋਂ ਬਾਅਦ ਤਕਰੀਬਨ ਮਹੀਨੇ, ਡੇਢ ਮਹੀਨੇ, 2 ਮਹੀਨੇ ਦੇ ਵਿੱਚ ਵਰਕ ਪਰਮਿਟ ਜਿਹੜਾ ਉਹ ਤੁਹਾਨੂੰ ਮਿਲ ਜਾਂਦਾ। ਇਹ 'ਚ ਓਪਨ ਵਰਕ ਪਰਮਿਟ ਮਿਲਦਾ ਹੈ, ਕਿਸੇ EMPLOYER ਦੇ ਨਾਲ ਬੌਂਡ ਨਹੀਂ ਹੁੰਦੇ, ਤੁਸੀਂ ਖੁੱਲ੍ਹੇਆਮ ਕੈਨੇਡਾ ਦੇ ਵਿੱਚ ਕਿਸੇ ਵੀ ਪੋਜੀਸ਼ਨ ਦੇ ਉੱਤੇ ਜਿੱਥੇ ਤੁਹਾਡਾ ਦਿਲ ਕਰਦਾ ਉੱਥੇ ਕੰਮ ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀਆਂ ਹੀਅਰਿੰਗ ਸਟਾਰਟ ਹੋ ਜਾਂਦੀਆਂ ਨੇ ਤੇ ਹੀਅਰਿੰਗ ਦੇ ਵਿੱਚ ਕੀ ਹੁੰਦਾ ਹੈ ਕਿ ਕਈ ਵਾਰੀ ਹੀਅਰਿੰਗ ਜਿਹੜੀ ਉਹ 7-8 ਮਹੀਨੇ ਬਾਅਦ ਸ਼ੁਰੂ ਹੋ ਜਾਂਦੀ, ਉਸੇ ਮੋਸਟਲੀ ਸਾਲ ਡੇਢ ਸਾਲ ਤੋਂ ਬਾਅਦ ਹੀ ਸ਼ੁਰੂ ਹੁੰਦੀ, ਸਾਲ ਵੀ ਕਈ ਵਾਰੀ ਲੱਗ ਜਾਂਦਾ ਹੈ। ਤੇ ਜਿਹੜਾ ਅਸਾਇਲਮ ਹੈ ਉਹਨੂੰ ਐਕਸੈਪਟ ਹੋਣ ਦੇ ਵਿੱਚ, ਅਪਰੂਵ ਹੋਣ ਦੇ ਵਿੱਚ ਸਮਾਂ ਜਿਹੜਾ ਉਹ ਕਿੰਨਾ ਲੱਗਦਾ, ਇਹਦਾ ਕੋਈ ਖਾਸਾ ਆਈਡੀਆ ਜਿਹੜਾ ਉਹ ਲਗਾਉਣਾ ਮੁਸ਼ਕਲ ਹੈ, ਪਰ ਮੰਨ ਕੇ ਚੱਲੋ ਤੁਸੀਂ 2 ਸਾਲ ਤੋਂ ਲੈ ਕੇ ਤੇ 4 ਸਾਲ ਦਾ ਵਕਫਾ ਜਿਹੜਾ ਇਹ 'ਚ ਵੀ ਲੱਗ ਜਾਂਦਾ ਹੈ। ਤੇ ਕਈ ਵਾਰੀ ਤੁਹਾਡਾ ਜਦੋਂ ਅਪਰੂਵ ਨਹੀਂ ਹੁੰਦਾ, ਫਿਰ ਉਸ ਕੇਸ ਦੇ ਵਿੱਚ ਇੱਕ ਪ੍ਰੀ ਅਸੈਸਮੈਂਟ ਰਿਸਕ ਅਪਰੂਵਲ ਜਿਹੜਾ ਉਹਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਜੇਕਰ ਉਸ ਦੇ ਥਰੂ ਵੀ ਤੁਹਾਡਾ ਕਹਿ ਸਕਦੇ ਆ ਕਿ ਨਹੀਂ ਹੁੰਦਾ, ਤਾਂ ਕੀ ਕਰਦੇ ਇਹਦੇ ਵਿੱਚ ਕਿ ਤੁਹਾਡਾ ਜਿਹੜਾ ਪਾਸਟ ਰਿਕਾਰਡ ਹੁੰਦਾ, ਕਿਉਂਕਿ ਜਦੋਂ ਇਨ ਬਿਟਵੀਨ ਜਦੋਂ ਤੁਸੀਂ PR apply ਕਰਨੀ ਹੈ ਜਾਂ ਜਦੋਂ ਤੁਹਾਡੀ ਹੀਅਰਿੰਗ ਹੋਣੀ ਹੈ, ਤੁਸੀਂ ਕੈਨੇਡਾ ਦੇ ਵਿੱਚ ਓਪਨ ਵਰਕ ਪਰਮਿਟ ਮਿਲ ਜਾਂਦਾ, ਤੁਸੀਂ ਕੰਮ ਕਰਦੇ ਹੋ, ਉਹਦੇ ਵਿੱਚ ਫਿਰ ਇਹ ਕਿਹਾ ਜਾਂਦਾ ਹੈ ਕਿ ਭਾਈ ਤੁਹਾਡੇ ਤੇ ਕੋਈ FIR ਨਹੀਂ ਹੈਗੀ, ਤੁਹਾਡੇ ਤੇ ਕੋਈ ਮਾਮਲਾ ਨਹੀਂ ਹੋਇਆ ਹੁਣ ਤੱਕ, ਬੜਾ ਸਾਫ਼ ਸੁਥਰਾ ਰੈਕਟਸ ਰਿਹਾ ਤੁਹਾਡਾ ਕੈਨੇਡਾ ਦੇ ਵਿੱਚ, ਬੜਾ ਸਾਫ਼ ਸੁਥਰਾ ਹੁਣ ਤੱਕ ਤੁਹਾਡਾ ਕਹਿ ਸਕਦੇ ਕੈਨੇਡਾ ਦੇ ਨਾਲ ਰਿਲੇਸ਼ਨ ਰਿਹਾ, ਉਸ ਤੋਂ ਬਾਅਦ ਤੁਸੀਂ ਉਹਨਾਂ ਦੀ ਕਮਿਊਨਿਟੀ ਦਾ ਹੁਣ ਇੱਕ ਹਿੱਸਾ ਬਣ ਚੁੱਕੇ ਹੋ ਤੇ ਤੁਸੀਂ ਉਸ ਕਮਿਊਨਿਟੀ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੇ, ਤੇ ਹਿਊਮਨ ਐਂਡ ਕੰਪਨਸੇਸ਼ਨ ਗਰਾਊਂਡ ਦੇ ਬਿਹਾਫ ਤੇ ਤੁਹਾਨੂੰ ਪੀਆਰ ਜਿਹੜੀ ਹੈ ਉਹ ਅਪਲਾਈ ਕਰਨ ਦਾ ਮੌਕਾ ਮਿਲ ਜਾਂਦਾ ਹੈ। ਹੁਣ ਇਸ ਦੇ ਵਿੱਚ ਤੁਸੀਂ ਆਪਣੇ ਪਰਿਵਾਰ ਦੀ ਵੀ ਨਾਲ ਪੀਆਰ ਜਿਹੜੀ ਹੈ ਉਹ ਅਪਲਾਈ ਕਰ ਸਕਦੇ ਹੋ। ਇਹ ਕਈਆਂ ਨੂੰ ਵਹਿਮ ਹੁੰਦਾ ਕਿ ਅਸੀਂ ਆਪਣੇ ਬੱਚੇ, ਆਪਣਾ ਪਰਿਵਾਰ ਨਹੀਂ ਸੱਦ ਸਕਦੇ। ਆਪਣਾ ਪਰਿਵਾਰ ਤੇ ਆਪਣੇ ਬੱਚੇ ਦੀ ਵੀ ਤੁਸੀਂ ਪੀਆਰ ਜਿਹੜੀ ਹੈ ਉਹ ਨਾਲ ਅਪਲਾਈ ਕਰ ਸਕਦੇ ਹੋ। ਇਹ ਵੀ ਤੁਹਾਨੂੰ ਇੱਕ ਮੌਕਾ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਹੁਣ ਇੱਕ ਕੁਐਸਚਨ ਹੁੰਦਾ ਹੈ ਕਿ ਭਈ ਕੀ ਰਿਫਿਊਜੀ ਫਾਈਲ ਕਰਨਾ ਸਹੀ ਹੈ ਜਾਂ ਨਹੀਂ ਸਹੀ ਹੈਗਾ। ਦੇਖੋ, ਮੈਂ ਕਦੇ ਵੀ ਇਹਦੇ ਹੱਕ ਵਿੱਚ ਨਹੀਂ ਹੈਗਾ ਕਿ ਤੁਸੀਂ ਰਿਫਿਊਜੀ ਫਾਈਲ ਕਰੋ, ਕਿਉਂਕਿ ਜਦੋਂ ਤੁਸੀਂ ਕਹਤਾ ਕਿ ਤੁਹਾਨੂੰ ਤੁਹਾਡੀ ਕੰਟਰੀ ਤੋਂ ਖਤਰਾ ਹੈ ਤਾਂ ਤੁਸੀਂ ਵਾਪਸ ਆਪਣੀ ਕੰਟਰੀ ਨਹੀਂ ਆ ਸਕਦੇ। ਸਭ ਤੋਂ ਮੇਨ ਇਸ਼ੂ ਇਹ ਹੁੰਦਾ ਹੈ। ਉਸ ਤੋਂ ਬਾਅਦ ਰਿਫਿਊਜੀ ਦੀਆਂ ਬਹੁਤ ਸਾਰੀਆਂ ਟਰਮਸ ਕੰਡੀਸ਼ਨਸ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਫੋਲੋ ਕਰਨੀਆਂ ਪੈਂਦੀਆਂ ਨੇ। ਸੋ ਕਾਫੀ ਟਾਈਮ ਤੱਕ ਤੁਹਾਨੂੰ ਆਪਣੇ ਪਰਿਵਾਰ ਤੋਂ ਦੂਰ ਵੀ ਰਹਿਣਾ ਪੈਂਦਾ, ਇਹ ਵੀ ਇੱਕ ਬਹੁਤ ਵੱਡੀ ਸਮੱਸਿਆ ਹੈ। ਉਸ ਤੋਂ ਬਾਅਦ ਇਹ ਹੈ ਕਿ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਇੱਕ ਵਾਰੀ ਰਿਫਿਊਜੀ ਕਲੇਮ ਕਰ ਦਿੰਦੇ ਹੋ ਤਾਂ ਉਸ ਤੋਂ ਬਾਅਦ ਜੇਕਰ ਤੁਸੀਂ ਕੈਨੇਡਾ ਤੋਂ ਇਲਾਵਾ ਇੰਡੀਆ ਆਉਣਾ ਹੈ ਤਾਂ ਤੁਹਾਡੇ ਕੋਲ ਲਗਭਗ ਲਗਭਗ ਰਾਹ ਜਿਹੜੇ ਆ ਉਹ ਖਤਮ ਹੋ ਜਾਂਦੇ ਆ ਆਪਣੀ ਕੰਟਰੀ ਵਾਪਸ ਆਉਣ ਦੇ। ਹੁਣ ਇਹਦੇ ਵਿੱਚ ਇੱਕ ਚੀਜ਼ ਹੋਰ ਹੈ, ਮੋਸਟਲੀ ਕਿਉਂ ਅਸਾਇਲਮ ਲੋਕ ਅਪਲਾਈ ਕਰਦੇ ਆ? ਕਿਉਂਕਿ ਇਹਦੇ ਵਿੱਚ ਪੈਸਾ ਘੱਟ ਲੱਗਦਾ ਹੈ। ਦੂਜੀ ਗੱਲ, ਪੀਆਰ ਵਗੈਰਾ ਦਾ ਪਾਥਵੇ ਔਖਾ ਹੁੰਦਾ ਦੂਜੇ ਪਾਸੇ, ਤਾਂ ਕਰਕੇ ਲੋਕ ਇਧਰਲੇ ਪਾਸੇ ਨੂੰ ਆ ਜਾਂਦੇ ਆ। ਹੁਣ ਐਕਸੈਪਟ ਹੋਣ ਦੇ ਚਾਂਸਸ ਕਿੰਨੇ ਹੁੰਦੇ ਆ? ਮੋਸਟਲੀ ਜਿਹੜਾ ਅਸਾਇਲਮ ਦਾ ਕੇਸ ਹੈ ਉਹ ਅਪਰੂਵ ਹੋ ਜਾਂਦਾ ਵਾ। ਜੇ ਨਹੀਂ ਹੁੰਦਾ ਤੇ ਫਿਰ ਜਿਹੜਾ ਪਾਰਾ ਯਾਨੀ ਪ੍ਰੀ ਅਸੈਸਮੈਂਟ ਰਿਸਕ ਅਪਰੂਵਲ ਹੈ, ਉਹਦੇ ਥਰੂ ਪਾਸ ਹੋ ਜਾਂਦਾ। ਜੇ ਉਹਦੇ ਥਰੂ ਵੀ ਨਹੀਂ ਹੁੰਦਾ ਤੇ ਫਿਰ ਹਿਊਮਨ ਐਂਡ ਕੰਪਨਸੇਟ ਗਰਾਊਂਡ ਦੇ ਆਧਾਰ ਦੇ ਉੱਤੇ ਜਿਹੜਾ ਉਹ ਲੋਕ ਪੀਆਰ ਹੋ ਜਾਂਦੇ ਨੇ। ਤੇ ਜੇਕਰ ਫਿਰ ਵੀ ਨਹੀਂ ਹੁੰਦੇ, ਫਿਰ ਉਹਨਾਂ ਨੂੰ ਵਾਪਸ ਕੰਟਰੀ ਆਪਣੀ ਆਉਣਾ ਪੈਂਦਾ, ਜੇਕਰ ਉਹਨਾਂ ਦੀ ਸਟੋਰੀ ਜਾਂ ਫਿਰ ਉਹਨਾਂ ਦੀ ਪ੍ਰੈਜੈਂਟੇਸ਼ਨ 'ਚ ਕਿਤੇ ਕਮੀ ਰਹਿ ਜਾਏ। ਹੁਣ ਇਹ 'ਚ ਇੱਕ ਕੁਐਸਚਨ ਹੋਰ ਹੈ ਕਿ ਭਈ ਵਕੀਲ ਕਿੰਨੀ ਫੀਸ ਲੈਂਦਾ? ਇਹ ਵਕੀਲ ਟੂ ਵਕੀਲ ਚੀਜ਼ਾਂ ਵੈਰੀ ਕਰਦੀਆਂ ਨੇ। ਕਈ ਲਾਇਰ ਜਿਹੜੇ ਆ ਉਹ $5000 ਤੋਂ ਲੈ ਕੇ $8000 ਦੇ ਵਿਚਕਾਰ ਚਾਰਜ ਕਰਦੇ ਨੇ, ਕਈ 3000 ਤੋਂ ਲੈ ਕੇ 8000 ਦੇ ਵਿਚਕਾਰ ਚਾਰਜ ਕਰਦੇ ਨੇ। ਸੋ ਆਪੋ ਆਪਣਾ ਵੱਖਰਾ ਵੱਖਰਾ ਰੇਟ ਹੈ ਸਭ ਦਾ। ਸੋ ਮੈਂ ਤਾਂ ਕਿਸੇ ਨੂੰ ਇਨਕਰੇਜ ਨਹੀਂ ਕਰਦਾ ਕਿ ਤੁਸੀਂ ਅਸਾਇਲਮ ਅਪਲਾਈ ਕਰੋ, ਪਰ ਫਿਰ ਵੀ ਜੇਕਰ ਕਿਸੇ ਦੀ ਮਰਜ਼ੀ ਹੈ ਤਾਂ ਉਹ ਅਸਾਇਲਮ ਅਪਲਾਈ ਕਰ ਸਕਦਾ। ਪਰ ਇਹ ਵੀਡੀਓ ਬਣਾਉਣ ਦਾ ਮਕਸਦ ਕੀ, ਮੈਨੂੰ ਬਹੁਤ ਕਾਲਸ ਆਈਆਂ ਸੀ ਇਸ ਟੌਪਿਕ ਦੇ ਉੱਤੇ ਵੀਡੀਓ ਬਣਾਉਣ ਵਾਸਤੇ। ਦੂਜੀ ਗੱਲ, ਕਈ ਲੋਕ ਠੱਗੇ ਜਾਂਦੇ ਨੇ, 28-28 ਲੱਖ, 25-25 ਲੱਖ, 20-20 ਲੱਖ ਦੇ ਦਿੰਦੇ ਨੇ ਅਸਾਇਲਮ ਵਾਸਤੇ ਕਿ ਉੱਥੇ ਵਕੀਲ ਕਰ ਦਾਂਗੇ, ਇਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਕੰਮ ਦਵਾ ਦਾਂਗੇ। ਉਸ ਕੇਸ 'ਚ ਨਾ ਫਸਿਆ ਕਰੋ, ਇਹ ਕੋਈ ਬਹੁਤੇ ਪੈਸਿਆਂ ਦੀ ਗੇਮ ਨਹੀਂ ਹੈਗੀ। ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਕਿਉਂਕਿ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਤੁਹਾਡਾ ਸੋਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਧੰਨਵਾਦ।